ਵਾਹ ਜੀ ਵਾਹ। کل وی ਬੱਚੇ ਆਏ ਸੀ।
ਹਾਂ ਜੀ।
ਵੀਡੀਓ ਬਣਾਈ ਸੀ। ਬੜਾ ਲੋਕਾਂ ਸਾਥ ਦਿੱਤਾ, ਬਹੁਤ ਵੀਡੀਓ ਵੇਖੀ ਲੋਕਾਂ ਨੇ, ਚਲਾਈ ਏ। ٹھیک اے۔ ਤੇ ਕੱਲ੍ਹ ਬੱਚੇ ਸੀ ਕਿੰਨੇ? ਕੱਲ੍ਹ ਕਿੰਨੇ ਸੀ? 8-10 ਜਣੇ ਸੀ। ਅੱਜ ਕਿੰਨੇ ਨੇ? 14। ਵਾਹ ਜੀ ਵਾਹ। ਤੇ ਆਹ ਵੇਖੋ, ਸ਼ੌਂਕ ਵੇਖੋ ਬੱਚਿਆਂ ਨੂੰ, ਹੈਂ। Very good. ਤੇ ਆਹ ਐਵੇਂ ਨਾ, ਇਹ ਧਰੂ ਕੇ ਐਵੇਂ ਨਾਲ ਬੰਨਾ ਬਣਾ ਦੇ ਟਾਹਲੀ ਨਾਲ, ਠੀਕ ਏ, ਸਿਰੇ ਤੇ। ਹਾਂ, ਤੇ ਪਾਣੀ ਪਰਾਂ ਟੁੱਟੇ ਨਾ ਨਾ। ਹਾਂ, ਆਹ ਵੇਖੋ ਨਿੱਕੇ ਨਿੱਕੇ ਬੱਚੇ, ਬੜਾ ਸ਼ੌਂਕ ਬੱਚਿਆਂ ਨੂੰ। ਹਾਂ ਵੀ, ਆਹ ਕਾਕਾ ਸਵੇਰੇ ਵੀ ਲੱਗਿਆ ਰਿਹਾ, ਜਿਹੜੀ ਅਸੀਂ ਮੋਟਰ ਫਿੱਟ ਕੀਤੀ ਏ। ਬਿਜਲੀ ਗਈ ਕੋਈ ਨਹੀਂ ਖਰੇ, ਚਲਾ ਕੇ ਵੇਖੀ ਕੋਈ ਨਹੀਂ?
ਪਤਾ ਨਹੀਂ।
ਪਰ ਉਹ ਪਾਣੀ ਸੱਚੀ ਡੂੰਘਾ। ਠੀਕ ਹੈ ਜੀ।
ਅੰਕਲ, ਬਾਲਟੀ ਤੇ ਰਸ ਲੈ ਜੀ।
ਹਾਂ ਹਾਂ, ਆਹ ਵੇਖ, ਹਰਿਆਵਲ ਹਰਿਆਵਲ ਹੈ। ਬੱਲੇ ਬੱਲੇ ਹੋਈ, ਮੁੰਡਿਆਂ ਨੇ ਬੱਲੇ ਬੱਲੇ ਕਰਤੀ। ਲੈ ਵੀ।
ਹੋਰ।
ਆਹ ਸਾਰੇ ਬੱਚੇ ਆ, ਪਾਰਟੀ ਦਾ ਪ੍ਰਧਾਨ ਹੈ ਜੀ। ਤੇ ਸਾਰੇ ਬੱਚਿਆਂ ਨੂੰ ਸਮਝਾ ਕੇ ਲੈ ਆਂਦਾ ਹੈ।
ਹਾਂ ਜੀ।
ਤੇ ਕਿਉਂ ਲਿਆਣਾ ਵੀ ਰੁੱਖ ਕਾਹਦੇ ਵਾਸਤੇ ਆਪਾਂ ਲਾਉਂਦੇ ਪਏ ਆਂ?
ਵੀ ਆਕਸੀਜਨ ਆਪਾਂ ਨੂੰ ਵੱਧ ਤੋਂ ਵੱਧ ਮਿਲੇ ਤੇ ਕੁਦਰਤ ਹਰੀ ਭਰੀ ਦਿਖੇ।
ਵਾਹ ਜੀ ਵਾਹ, ਠੀਕ ਹੈ, ਵੈਰੀ ਗੁੱਡ।
ਤੇ ਮੁੰਡੇ ਆਪ ਦੇ ਦਿਲ ਨਾਲ ਆਂਦੇ ਨੇ ਵੀ ਆਪਾਂ ਵੱਧ ਤੋਂ ਵੱਧ ਸੇਵਾ ਕਰਾਂਗੇ।
ਹਾਂ ਹਾਂ। ਹਾਂ ਵੀ ਕਾਕੇ, ਕਿਵੇਂ, ਕਿਹਨੇ ਕਿਹਾ ਤੁਹਾਨੂੰ ਵੀ ਆਪਾਂ ਰੁੱਖ ਲਾਣੇ ਨੇ?
ਇਹ ਤਾਂ ਇੱਥੇ।
ਨਹੀਂ, ਰੁੱਖ ਕਿਉਂ ਲਾਉਂਦੇ ਪਏ ਆ? ਪਤਾ ਹੈ ਕਿਸੇ ਨੂੰ? ਵਾਹ ਜੀ, ਤੁਹਾਨੂੰ ਵੀ ਪਤਾ ਹੈ ਆਕਸੀਜਨ ਵਾਸਤੇ? ਤੇ ਹੋਰ ਅੰਬ ਜੰਮੂ ਲਾਈ, ਉਹ ਕਾਹਦੇ ਵਾਸਤੇ ਲਾਈ, ਪਤਾ ਹੈ? Very good, very good. ਠੀਕ ਹੈ, ਸਬਜ਼ੀਆਂ।
ਪ੍ਰਦੂਸ਼ਣ ਬੜਾ ਹੈ, ਪਰ ਆਕਸੀਜਨ ਚਾਹੀਦੀ ਹੈ।
Very good. ਕੀ ਹੋਇਆ ਪਿਆ?
ਪ੍ਰਦੂਸ਼ਣ ਹੈ।
ਹਾਂ ਹਾਂ।
ਪੌਦੇ ਲਾਂਦੇ ਪਏ ਆਂ।
ਠੀਕ ਹੈ, ਠੀਕ ਹੈ।
ਇਹਦੇ ਨਾਲ ਪ੍ਰਦੂਸ਼ਣ ਘਟੇਗਾ।
ਪ੍ਰਦੂਸ਼ਣ ਘਟੇਗਾ, ਵੈਰੀ ਗੁੱਡ।
ਸੜਕਾਂ ਤੇ ਲਾਣੇ ਨੇ ਸਾਰੇ ਬੂਟੇ।
ਲਓ, ਮੈਂ ਸਾਰੇ ਇੱਕ ਇੱਕ ਬੱਚੇ ਦੀ ਇੱਕ ਫੋਟੋ, ਇੱਧਰ ਇੱਧਰ ਕਰੋ ਮੂੰਹ ਸਾਰੇ ਵੀ। ਤੇ ਤੇਰਾ ਨਾਂ ਕੀ ਹੈ?
ਹਰਮਨ।
ਤੇਰਾ?
ਵਰਿੰਦਰ। ਗੁਰਤੇਜ। ਵਰਿੰਦਰ।
ਤੂੰ ਵੀ ਦੱਸ।
ਸਤਨਾਮ। ਰੋਸ਼ਨ। ਪ੍ਰਿੰਸ।
Prince, very good.
ਫਰਿਆਦ।
ਫਰਿਆਦ, ਵਾਹ ਜੀ।
ਪਾਰਸ।
ਪਾਰਸ। ਤੇਰਾ ਨਾਂ? ਯਕੂਬ, ਵੈਰੀ ਗੁੱਡ। ਆਹ ਸਾਰਿਆਂ ਨੂੰ ਪਤਾ ਹੀ ਹੈ। ਤੇਰਾ ਨਾਂ ਕੌਣ ਪੁੱਛਿਆ ਗਿਆ?
ਜਸ਼ਨਪ੍ਰੀਤ।
ਜਸ਼ਨਪ੍ਰੀਤ, ਵੈਰੀ ਗੁੱਡ। ਪਿੰਡ?
ਲਾੜੀਆਂ।
ਆਹ ਸਾਰੇ ਬੱਚੇ ਲਾੜੀਆਂ ਦੇ, ਬੜੀ ਹਿੰਮਤ ਹੈ, ਮੰਨ ਗਿਆ। ਜਦੋਂ ਮੈਂ ਕੰਮ ਸ਼ੁਰੂ ਕੀਤਾ ਸੀ ਨਾ, ਮੈਂ ਇਕੱਲਾ ਕੰਮ ਸ਼ੁਰੂ ਕਰਨ ਲੱਗਿਆ ਸੀ ਰੁੱਖ ਲਾਉਣ। ਲੋਕ ਬਹੁਤ ਕਈ ਹੱਸਦੇ ਵੀ ਸੀ ਵੀ ਡਾਕਟਰ ਸਾਹਿਬ, ਆਹ ਤੁਸੀਂ ਇਕੱਲੇ ਕਿੰਨੇ ਰੁੱਖ ਲਾ ਲਓਗੇ, ਹੈਂ? ਤੇ ਹੁਣ ਅਸੀਂ 16 ਕਿ 17 ਰੁੱਖ ਲਾ ਚੁੱਕੇ ਹਾਂ ਤੇ ਆਹ ਜਿਹੜੇ ਬੂਟੇ ਤਿਆਰ ਕਰਦੇ ਪਏ ਆਂ ਨਰਸਰੀ ਵਿੱਚ, ਇਹ ਵੱਖਰੇ ਨੇ। ਉਹ ਕੱਲ੍ਹ ਕਿੰਨਾ ਭਰਿਆ ਸੀ ਲਿਫਾਫਾ, ਪਤਾ ਹੈ?
250।
250। ਤੇ ਅੱਜ ਆਹ ਲਿਫਾਫਾ ਪੈਕਟ ਲਿਆਂਦਾ ਹੈ, ਮੇਰੇ ਸਮਝ ਦੇ 400 ਲਿਫਾਫਾ ਹੋਣਾ ਹੈ। ਇਹ ਵੀ ਕਹਿੰਦੇ ਬੱਚੇ ਅੱਜ ਸਾਰਾ ਭਰ ਦੇਣੇ ਨੇ ਆਪਾਂ।
ਅੱਧਾ ਪੈਕਟ ਖਾਲੀ ਹੋ ਗਿਆ, ਅੱਧਾ ਰਹਿ ਗਿਆ।
ਅੱਛਾ, ਅੱਧਾ ਪੈਕਟ ਖਾਲੀ ਹੋ ਵੀ ਗਿਆ ਹੈ।
ਜਿਨ੍ਹਾਂ ਦੇ ਪਿੰਡ ਚ ਲਵਾਣੇ ਨੇ।
ਹਾਂ, ਜਿਨ੍ਹਾਂ ਨੂੰ ਤੁਹਾਡੇ ਲੋੜ ਹੈਗੀ, ਸ਼ੌਂਕ ਹੈਗਾ, ਜੇ ਸ਼ੌਂਕ ਨਾਲ ਤੁਸੀਂ ਸੰਭਾਲੋਗੇ ਤਾਂ ਸਾਨੂੰ ਫੋਨ ਕਰ ਦਿਓ। ਕੱਲ੍ਹ ਵੀ ਨੰਬਰ ਦੱਸਿਆ ਸੀ, ਤੁਹਾਡੇ ਅਸੀਂ ਪਿੰਡ ਆ ਕੇ ਰੁੱਖ ਲਾ ਜਾਵਾਂਗੇ। ਫ੍ਰੀ ਜੀ, ਫ੍ਰੀ।
ਫ੍ਰੀ।
1 ਰੁਪਈਆ ਨਹੀਂ ਤੁਹਾਡੇ ਕੋਲ ਲਵਾਂਗੇ, ਫ੍ਰੀ ਸੇਵਾ ਕਰਾਂਗੇ। ਨਿੰਮ ਦੇ ਲਵਾਣੇ ਨੇ ਤਾਂ, ਬਕੈਨ, ਕਿੱਕਰ, ਸੁਖਚੈਨ, ਮੋਰਿੰਗਾ, ਟਾਹਲੀ। ਗੂਗਲ ਵੀ ਹੈਗਾ, ਤੂਤ ਵੀ ਹੈਗਾ, ਗੂਗਲ ਵੀ ਹੈਗਾ, ਹਾਂ ਜੀ।
ਜੰਮੂ ਦਾ ਬੂਟਾ।
ਹਾਂ, ਜੰਮੂ ਦੀ ਵੀ ਹੈਗੇ।
ਅੰਬ ਵੀ ਹੈਗਾ।
ਅੰਬ ਵੀ। ਤੇ ਗੂਗਲ ਦਾ ਮਤਲਬ ਕੀ ਤੁਹਾਨੂੰ? ਆਹ ਗੂਗਲ ਦਾ ਬੂਟਾ ਜੀ। ਇਹਦੇ ਨਾਲ ਫਿਰ ਕੀੜਾ ਪਤੰਗਾ ਛੇਤੀ ਨੇੜੇ ਨਹੀਂ ਆਉਂਦਾ। ਇਹ ਗੂਗਲ ਦਾ ਇਹ ਮਤਲਬ ਹੁੰਦਾ। ਕਈ ਲੋਕਾਂ ਨੂੰ ਨਹੀਂ ਪਤਾ ਵੀ ਗੂਗਲ ਚ ਕੀ ਚੀਜ਼ ਹੈ। ਇਹ ਗੂਗਲ ਖੇਤ 'ਚ ਲਾਇਆ ਹੋਵੇ, ਘਰ 'ਚ ਲਾਇਆ ਹੋਵੇ ਨਾ, ਤੇ ਕੀੜਾ ਪਤੰਗਾ, ਸੱਪ ਸੁੱਪ ਨੇੜੇ ਤੇੜੇ ਛੇਤੀ ਕਿਤੇ ਨਹੀਂ ਆਉਂਦਾ ਜੀ। ਤੇ ਕੱਲ੍ਹ ਬੱਚੇ 8-10 ਸੀ ਤੇ ਅੱਜ ਵੇਖੋ ਰੌਣਕਾਂ ਲੱਗੀਆਂ ਪਈਆਂ ਜੀ।
ਅੱਜ 14-15।
ਤੇ ਹਰੇਕ ਪਿੰਡ ਨਾ, ਤੁਸੀਂ ਸਾਰੇ ਪਿੰਡਾਂ 'ਚ ਇਹੋ ਜਿਹਾ ਜਵਾਨ ਮੁੰਡਾ ਕੋਈ ਰਲ ਜਾਵੇ ਤੇ ਸਾਰੇ ਬੱਚਿਆਂ ਨੂੰ ਮਗਰ ਲਾਵੇ ਵੀ ਆਪਾਂ ਇਹ ਕੈਪਟਨ ਗਿਣ ਲਓ, ਪ੍ਰਧਾਨ ਗਿਣ ਲਓ, ਠੀਕ ਇੱਕੋ ਚੀਜ਼ ਏ। ਤੇ ਸਾਰੇ ਬੱਚੇ ਰਲ ਕੇ ਨਾ ਪਿੰਡ ਇਕੱਠੇ ਕਰੋ ਬੱਚੇ 8-10। ਤੇ ਆਹ ਕੀ ਲਿਫਾਫੇ, ਕਿੱਡੀ ਵੱਡੀ ਗੱਲ, ਮਿੱਟੀ ਭਰਨੇ ਨੇ ਵਿੱਚ, ਜੰਮੂ ਖਾਂਦਾ ਤੁਸੀਂ ਉਹ ਲਾ ਦਿਓ ਗਿਟਕ, ਅੰਬ ਖਾਓ, ਜੋ ਵੀ ਫਲ ਫਰੂਟ ਖਾਂਦੇ ਈ ਉਹਦੀ ਗਿਟਕ ਉਹਦੇ ਵਿੱਚ ਲਾ ਦੇਣੀ। ਜੇ ਤੁਸੀਂ ਅਮਰੂਦ ਕੱਟੇ ਨੇ, ਇੱਕ ਅਮਰੂਦ ਦੇ ਵਿੱਚ ਬੀਜ ਰੱਖ ਲਓ, ਆਹ ਲਿਫਾਫੇ ਸਾਡੇ ਕੋਲ ਆਏ ਨਹੀਂ ਹੈਗੇ ਤਾਂ, ਤੇ ਵਿੱਚ ਉਹ ਬੀਜ ਕਰ ਦਿਓ ਫਿੱਟ।
ਜਿਨ੍ਹਾਂ ਦੇ ਪਿੰਡ ਚ ਲਵਾਣੇ ਨੇ ਰੁੱਖ ਵੱਧ
ਹਾਂ, ਵੱਧ ਤੋਂ ਵੱਧ ਤੁਸੀਂ ਫੋਨ ਕਰੋ, ਨੰਬਰ ਤੁਹਾਨੂੰ ਪਤਾ ਹੀ ਏ। ਪਤਾ ਹੀ ਤੁਹਾਨੂੰ ਨੰਬਰ ਮੇਰੇ ਦਾ? 9855055401।
ਹਾਂਜੀ।
ਠੀਕ ਹੈ ਜੀ। ਤੇ ਵੀਡੀਓ ਸ਼ੇਅਰ ਵੀ ਕਰੋਗੇ ਨਾ, ਤਾਂ ਵੀ ਤੁਹਾਨੂੰ ਪੁੰਨ ਮਿਲੇਗਾ। ਕੋਈ ਸਿਆਣੇ ਬੱਚੇ ਇਹੋ ਜਿਹੇ ਵੇਖ ਲੈਣ, 5-10 ਬੱਚੇ ਵੇਖ ਲੈਣ ਤੇ ਟੀਮ ਬਣਾ ਲੈਣ। ਅੱਗੇ ਫੋਨ ਆਏ ਨੇ ਸਾਨੂੰ ਵੀ ਡਾਕਟਰ ਸਾਹਿਬ, ਅਸੀਂ ਨਾ ਟੀਮ ਬਣਾਈ ਏ ਆਵਦੇ ਪਿੰਡ 'ਚ ਕਰੋ। 8-10 ਪਿੰਡਾਂ 'ਚੋਂ ਮੈਨੂੰ ਫੋਨ ਆਏ ਨੇ ਵੀ ਅਸੀਂ 15, 20, ਕਿਸੇ ਪੰਜ, ਕਿਸੇ ਚਾਰ ਬੱਚੇ ਰਲ ਕੇ ਤੇ ਅਸੀਂ ਰੁੱਖ ਲਾ ਰਹੇ ਹਾਂ। ਠੀਕ ਹੈ, ਤੁਸੀਂ ਵੀ ਰੁੱਖ ਲਾਓ ਵੱਧ ਤੋਂ ਵੱਧ, ਜੇ ਸੁੱਖ ਦਾ ਸਾਹ ਲੈਣਾ ਜੇ ਤਾਂ। ਤੇ ਬਾਕੀ ਤੁਹਾਨੂੰ ਅੱਗੇ ਮੈਂ ਕਿਹਾ ਵੀ ਜੇ ਆਕਸੀਜਨ ਜਿਹੜਾ ਬੰਦਾ ਵਰਤਦਾ ਨਾ, ਉਹਨੂੰ ਤਾਂ ਰੁੱਖ ਦੋ ਚਾਰ ਜ਼ਰੂਰ ਲਾਉਣੇ ਚਾਹੀਦੇ ਨੇ, ਜੇ ਫ੍ਰੀ ਦੀ ਆਕਸੀਜਨ।
ਜੇ ਇੱਕ ਰੁੱਖ ਕੱਟੇ, ਚਾਰ ਲਾਓ।
ਹਾਂ, ਜੇ ਇੱਕ ਰੁੱਖ ਕੱਟਦਾ ਕੋਈ ਤੇ ਚਾਰ ਪੰਜ ਰੁੱਖ ਵੀ ਲਾਓ। ਕੋਈ ਨਹੀਂ, ਲੋੜ ਪੈ ਜਾਂਦੀ ਰੁੱਖ ਦੀ। ਬੂਟੇ ਸਾਡੇ ਤਿਆਰ ਨੇ, ਆਹ ਅਸੀਂ ਅੱਜ ਭਰੇ ਨੇ, ਅਜੇ ਬੱਚੇ ਲੱਗੇ ਨੇ। ਵਾਹ ਜੀ, ਆਹ ਕੱਲ੍ਹ ਵਾਲੇ ਨੇ ਨਾ ਅੱਧੇ।
ਪਰਲੇ, ਪਰਲੇ ਕੱਲ੍ਹ।
ਆਹ ਅੱਜ ਵਾਲੇ। ਤੇ ਆਹ ਕਿੱਕਰ ਹੈ ਜੀ, ਆਹ ਮੋਰਿੰਗਾ, ਆਹ ਟਾਹਲੀ, ਆਹ ਬਕੈਣ ਤੇ ਆਹ ਸੁਖਚੈਨ। ਸੁਖਚੈਨ ਹੈ, ਸੁਖਚੈਨ। ਠੀਕ ਹੈ ਜੀ। ਤੇ ਜਦੋਂ ਮਰਜ਼ੀ ਤੁਹਾਨੂੰ ਲੋੜ ਪਵੇ ਰੁੱਖਾਂ ਦੀ, ਤੁਹਾਡੇ ਪਿੰਡ ਅਸੀਂ ਪਹੁੰਚਾ ਵੀ ਦਿਆਂਗੇ, ਜੇ ਕੋਈ 5-10 ਕਿਲੋਮੀਟਰ ਦੇ ਵਿੱਚ ਹੈਗਾ। ਗੱਡੀ ਹੈਗੀ ਸਾਡੇ ਕੋਲ, ਬੱਚੇ ਵੀ ਸੇਵਾਦਾਰ ਵੀ ਹੈਗੇ ਨੇ। ਤੇ ਤੁਹਾਡਾ ਟਾਈਮ ਨਹੀਂ ਨਾ ਹੈਗਾ।
ਤੇ ਅਸੀਂ ਤੁਹਾਡੇ ਘਰੇ ਪਹੁੰਚਾ ਵੀ ਦਿਆਂਗੇ ਤੇ ਲਾ ਵੀ ਦਿਆਂਗੇ। ਠੀਕ ਹੈ ਜੀ।
ਖੇਤਾਂ 'ਚ ਵੀ ਲਾ ਜਾਵਾਂ।
ਹਾਂ ਜੀ, ਖੇਤ 'ਚ ਥਾਂ ਹੈਗੀ ਤੇ ਖੇਤ 'ਚ ਲਵਾ ਦੇ, ਪਰ ਜ਼ਿੰਮੇਵਾਰੀ ਚੱਕਣੀ ਵੀ ਅਸੀਂ ਸੜਨ ਨਹੀਂ ਦੇਣੇ। ਉਹਨੇ ਰੁੱਖ ਲਾਈ ਹੈ ਕਿ ਸੜੇ ਬੜੇ ਨੇ ਆਪਣੇ ਰੁੱਖ।
ਫੋਟੋ ਭੇਜਣਾ ਪੈਣਾ ਹੈ।
ਜਿਹੜੇ ਆਪਾਂ ਉਹ ਨਵੀਂ ਸੜਕ ਤੇ ਲਾ ਕੇ ਨਹੀਂ ਆਏ ਸੀ, ਸ਼ਾਇਦ ਕੋਈ 10-20 ਬਚੇ ਹੋਣ, ਬਾਕੀ ਸਾਰੇ ਲੋਕਾਂ ਸਾੜ ਤੇ।
ਮਹੀਨੇ 'ਚ ਇੱਕ ਫੋਟੋ ਲੱਗੀ ਨਹੀਂ।
ਮਹੀਨੇ ਵਿੱਚ ਇੱਕ ਫੋਟੋ।
ਤੇ ਕੁਛ ਆ ਭੇਡਾਂ ਬੱਕਰੀਆਂ ਵਾਲੇ, ਕੀ ਹਾਲ ਹੈ? ਉਹ ਬੜਾ ਤੰਗ ਕਰਦੇ ਨੇ। ਬਾਕੀ ਅਸੀਂ ਅਲਰਟ ਕਰਿਆ ਵੀ ਇੱਥੇ ਹੁਣ ਨਾ ਕੋਈ ਭੇਡ ਬੱਕਰੀ ਆਵੇ, ਜੇ ਆ ਗਈ ਤੇ ਹਿਸਾਬ ਲਾ ਲਓ।
ਵੀ ਇੱਕ ਅੱਧਾ ਬੂਟਾ ਲਾਣਾ ਚਾਹੀਦਾ।
ਹਾਂ, ਆਹ ਵੇਖੋ, ਸਿਆਣੀ ਗੱਲ ਕੀਤੀ ਮੁੰਡੇ। ਕਦੋਂ ਲਾਣਾ ਚਾਹੀਦਾ?
ਜਨਮ ਦਿਨ ਤੇ।
ਹਾਂ, ਹਰੇਕ ਜਨਮ ਦਿਨ ਤੇ ਯਾਦ ਰੱਖੋ, ਤੁਹਾਨੂੰ ਯਾਦ ਹੁੰਦਾ ਵੀ ਸਾਡਾ ਜਨਮ ਦਿਨ ਹੈ, ਉਦੋਂ ਇੱਕ ਰੁੱਖ ਲੈ ਜਾਓ, ਸਾਨੂੰ ਫੋਨ ਕਰ ਦਿਓ, ਤੁਹਾਡੇ ਅਸੀਂ ਘਰੇ ਪਹੁੰਚਾ ਦਿਆਂਗੇ। ਠੀਕ ਹੈ ਜੀ।